ਪੰਜਾਬ ਦੇ ਵਿੱਚ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦਾ ਬਿਗੁਲ ਜਿਹੜਾ ਉਹ ਵੱਜ ਚੁੱਕਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਕਈ ਵੀਡੀਓ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ, ਜਿਹੜੇ ਜਿੱਥੇ ਨੁਮਾਇੰਦੇ ਜਿਹੜੇ ਨੇ, ਜਿਹੜੇ ਅ, ਉਮੀਦਵਾਰ ਸੀ, ਉਹ ਆਪਣੇ ਪੇ- ਪੇਪਰ ਜਿਹੜੇ ਨੇ ਉਹ ਜਮ੍ਹਾਂ ਕਰਵਾਉਣ ਲਈ ਪਹੁੰਚ ਰਹੇ ਸੀ ਤੇ ਕਿਤੇ ਨਾ ਕਿਤੇ ਦੱਸ ਕਿਹਾ ਜਾ ਰਿਹਾ ਸੀ ਕਿ ਸਰਕਾਰ ਦੇ ਵੱਲੋਂ ਜਿਹੜੀ ਉਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਹੜੀਆਂ ਦੂਸਰੀਆਂ ਓਪੋਜੀਸ਼ਨ ਦੀਆਂ ਜਿਹੜੇ ਉ- ਉਮੀਦਵਾਰ ਨੇ ਉਹਨਾਂ ਦੇ ਪੇਪਰ ਜਿਹੜੇ ਨੇ ਉਹ ਜਿਹੜੇ ਜਮ੍ਹਾਂ ਨਹੀਂ ਕਰਵਾਏ ਜਾ ਰਹੇ। ਕਿਤੇ ਨਾ ਕਿਤੇ ਅ, ਤੁਹਾਨੂੰ ਦੱਸ ਦਈਏ ਕਿ ਕਈ ਵੀਡੀਓ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ ਸੀ ਮਾਰ ਕੁਟਾਈ ਦੀਆਂ, ਪ- ਜਿਹਦੇ ਵਿੱਚ ਦਸਤਾਰਾਂ ਦੀ ਵੀ ਬੇਅਦਬੀ ਜਿਹੜੀ ਹੋਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਕਈ ਉਮੀਦਵਾਰਾਂ ਦੇ ਨਾਲ ਵੀ ਜਿਹੜੇ ਆਪ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਦੀ ਝੜਪ ਹੋਈ, ਉੱਥੇ ਹੀ ਕਾਂਗਰਸ ਦੇ ਅ, ਨਾਲ ਵੀ ਆਮ ਆਦਮੀ ਪਾਰਟੀ ਦੀ ਵਰਕਰਾਂ ਦੀ ਝੜਪ ਹੋਈ। ਇਸ ਤਰ੍ਹਾਂ ਦੀਆਂ ਕਈ ਵੀਡੀਓ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਸੀ। ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾਲਾਪ, ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਕਈ ਅਹਿਮ ਮੁੱਦੇ ਜਿਹੜੇ ਨੇ ਉਹਨਾਂ ਵੱਲੋਂ ਅ, ਜਿਹੜੇ ਨੇ ਮੁੱਦਿਆਂ ਦੇ ਉੱਪਰ ਜਿਹੜੇ ਹੈ ਉਹ ਗੱਲ ਕੀਤੀ ਜਾਏਗੀ। ਆਓ ਚੱਲਦੇ ਹਾਂ ਕਿ ਕਿਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੇ ਖੁਲਾਸੇ ਜਿਹੜੇ ਨੇ ਉਹ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਜਿਹੜੇ ਉਹਨੂੰ ਕੀਤੇ ਜਾ ਰਹੇ ਨੇ।
ਤੁਹਾਡਾ ਸਾਰਿਆਂ ਦਾ ਬਹੁਤ ਥੋੜੇ ਜਿਹੇ ਨੋਟਿਸ ਦੇ ਉੱਤੇ ਆਉਣ ਤੇ ਅੰਮ੍ਰਿਤਸਰ ਦੇ ਸਾਰੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ। ਜੀ ਆਇਆਂ ਨੂੰ। ਤੁਹਾਨੂੰ ਸਭ ਨੂੰ ਪਤਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਉਹ ਚੌਦਾਂ ਤਰੀਕ ਨੂੰ ਉਹਦੀਆਂ ਵੋਟਾਂ ਪੈਣੀਆਂ। ਉਦੋਂ ਦੀ ਪਹਿਲੀ ਪ੍ਰਕਿਰਿਆ ਜਿਹੜੀ ਪੇਪਰ ਦਾਖਲ ਕਰਨ ਦੀ, ਇਤਰਾਜ਼ ਲੱਗਣ ਦੀ, ਉਹ ਪੰਜਾਬ ਦੇ ਵਿੱਚ ਜਿਹੜੀ ਕੰਪਲੀਟ ਹੋ ਗਈ ਆ। ਅੱਜ ਸ਼ਾਮ ਤੱਕ ਜਿਹੜੇ ਵਿਅਕਤੀਆਂ ਨੇ ਇਲੈਕਸ਼ਨ ਨਹੀਂ ਲੜਨੀ ਜਾਂ ਜਿਹੜੇ ਕਵਰਿੰਗ ਕੈਂਡੀਡੇਟ ਹੋਣਗੇ, ਉਹ ਆਪਣੇ ਪੇਪਰ ਜਿਹੜੇ ਆ ਵਾਪਸ ਲੈਣਗੇ ਔਰ ਕੱਲ ਤੋਂ ਬਕਾਇਦਾ ਜਿਹੜੀ ਉਮੀਦਵਾਰ ਸਾਰੀਆਂ ਪਾਰਟੀਆਂ ਦੇ ਆਪੋ ਆਪਣੀ ਚੋਣ ਮੁਹਿੰਮ ਨੂੰ ਜਿਹੜਾ ਬਕਾਇਦਾ ਸ਼ੁਰੂ ਕਰ ਦੇਣਗੇ। ਅੱਜ ਸ਼ਾਮ ਨੂੰ ਹੀ ਚੋਣ ਨਿਸ਼ਾਨ ਜੇ ਕੋਈ ਆਜ਼ਾਦ ਉਮੀਦਵਾਰ ਹੋਊਗਾ, ਉਹਨੂੰ ਵੀ ਜਿਹੜਾ ਮਿਲ ਜਾਣਾ। ਮੈਂ ਜਿਹੜੀ ਗੱਲ ਤੁਹਾਡੇ ਰਾਹੀਂ ਕਰਨੀ ਚਾਹੁੰਦਾ ਸੀਗਾ, ਮੈਂ ਖੁਦ ਵੀ ਆਪਣੇ ਪਿੰਡ ਜਗਦੇਵ ਕਲਾਂ ਦਾ ਸਰਪੰਚ ਰਿਹਾ। ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਸਰਪੰਚਾਂ ਪੰਚਾਂ ਦੀਆਂ ਇਲੈਕਸ਼ਨਾਂ ਦੇਖੀਆਂ, ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਝ ਦੋ ਚਾਰ ਪੰਜਾਬ ਦੇ ਵਿੱਚ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਛੱਡ ਕੇ ਬਾਕੀ ਚੋਣ ਪ੍ਰਕਿਰਿਆ ਜਿਹੜੀ ਹੈ ਪੂਰੀ ਸ਼ਾਂਤਮਈ ਢੰਗ ਦੇ ਨਾਲ, ਹਰ ਬੰਦੇ ਨੂੰ ਡੈਮੋਕ੍ਰੇਸੀ, ਹਰ ਬੰਦੇ ਨੂੰ ਵੋਟ ਪਾਉਣ ਤੇ ਵੋਟ ਲਈ ਉਮੀਦਵਾਰ ਬਣਨ ਦਾ ਪੂਰਾ ਅਧਿਕਾਰ ਦਿੱਤਾ। ਜਿਸ ਤਰ੍ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ, ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜ ਰਹੀ ਹੈ। ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣੇ ਸੀ, ਪਹਿਲੀ ਵਾਰ ਹੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੇ। ਪਰ ਜਿੱਥੇ ਕੁਝ ਘਟਨਾਵਾਂ ਹੋਈਆਂ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ 'ਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ, ਜਿਸ ਢੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ। ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਕਿ ਜਿੱਦਾਂ ਧੱਕੇਸ਼ਾਹੀ ਕਰਕੇ, ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ। ਔਰ ਉਹਨਾਂ ਦੀ ਕਈ ਸੋਚ ਜਿਹੜੀ ਹੈ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਐਮਐਲਏ ਦਾ, ਐਮਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮਐਲਏ ਸਾਡੇ ਪੈਰਾਂ 'ਚ ਬਹਿੰਦਾ ਰਿਹਾ, ਸਾਡੇ ਘਰ ਆ ਕੇ ਬਹਿੰਦਾ ਰਿਹਾ। ਹੁਣੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਂਦਾ, ਕੁਲਬੀਰ ਸਿੰਘ ਜੀਰਾ ਜਿਹੜੇ ਐਕਸ ਐਮਐਲਏ, ਉਹਨਾਂ ਦੀ ਇੱਕ ਵੀਡੀਓ ਤੋਂ ਕਿੱਡੇ ਮਾਣ ਦੇ ਨਾਲ ਉਹ ਕਹਿ ਰਹੇ ਆ ਕਿ ਇਹ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਆ ਇਹਨਾਂ ਕੋਲ ਤਾਂ ਹੁੰਦੀ ਨਹੀਂ।
ਚਲਾ ਦਿਓ।
ਇਹ ਤੁਸੀਂ ਸੁਣੋ,
ਪੰਦਰਾਂ ਮਿੰਟਾਂ 'ਚ ਸਰਕਾਰ ਦੀਆਂ ਘਰੋਂ ਜਾ ਕੇ ਵੀ ਫਾਈਲਾਂ ਭਰ ਲਿਆਉਂਦੇ ਤੁਸੀਂ। ਮੈਂ ਭਰਾਉਂਦਾ ਹੀ ਰਿਹਾ,
ਆਹ ਦੇਖ ਲਓ।
ਗਾਂਹ ਵੀ ਭਰਾਉਣੀਆਂ ਨੇ। ਠੀਕ ਹੈ।
ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ ਕੀਤਾ ਭਾਈ, ਪਹਿਲੇ ਤੇ ਕਦੋਗੇ ਨਾ ਮੈਂ ਸਿੱਖ ਗਏ ਸਾਰੇ। ਮੈਂ ਕੰਮ ਤੇ ਸਿੱਖੇ, ਮੇਰੇ ਤਰ੍ਹਾਂ ਸਿੱਖੇ।
ਦੇਖੋ ਕੀ ਕਹਿ ਰਿਹਾ, ਕਹਿੰਦਾ ਮੈਂ ਤੇ ਆਪਣੇ ਘਰ ਸਾਰੀਆਂ ਫਾਈਲਾਂ ਮੰਗਾ ਲੈਂਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ, ਬਾਕੀਆਂ ਸਭ ਦੇ ਉਡਾ ਦਿੰਦੇ ਸੀਗੇ। ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੋਈ ਨਹੀਂ। ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀਂ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ। ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ, ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਏਦਾਂ ਹੈ ਜੀ। ਤੁਹਾਡੇ ਤੋਂ ਪਤਾ ਨਹੀਂ ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ। ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ ਪਚਾਨਵੇਂ ਪਰਸੈਂਟ ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉਦਾਂ ਲੱਗ ਜਾਂਦੀ ਜਦੋਂ ਸੁੱਖੀ ਰੰਧਾਵਾ ਜੀ ਤੇ ਅਕਾਲੀ ਦਲ ਦਾ ਉੱਥੇ ਰਾਜ ਸੀਗਾ। ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ, ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ। ਪਹਿਲੀ ਵਾਰ ਹੈ ਸਰ, ਹਰ ਬੰਦੇ ਨੂੰ ਕਿਹਾ ਇਲੈਕਸ਼ਨ ਲੜੋ, ਇਲੈਕਸ਼ਨ ਦੇ ਵਿੱਚ ਇਮਤਿਹਾਨ ਹੋਊਗਾ। ਸਾਡੇ ਕੋਲ ਇੱਕ ਸਾਲ ਪਿਆ ਯਾਰ, ਅਸੀਂ ਇੰਨਾ ਕੰਮ ਕੀਤਾ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਅਸੀਂ ਜੋ ਕੰਮ ਕੀਤਾ ਚਾਰ ਸਾਲ, ਪੌਣੇ ਚਾਰ ਸਾਲ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਇਹ ਕੀ ਕਹਿੰਦੇ ਆ? ਇਹ ਕਹਿੰਦੇ ਗੁੰਡਾਗਰਦੀ ਦੇ ਨਾਲ। ਇਹ ਕਹਿੰਦੇ ਆ ਕਿ ਇਹ ਕਿੱਦਾਂ ਹੋ ਗਿਆ ਜੀ? ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤਾਂ ਸਾਡੇ ਬਣਦੇ ਸੀ, ਸਰਪੰਚ ਤਾਂ ਸਾਡੇ ਬਣਦੇ ਸੀ, ਐਮਐਲਏ ਤਾਂ ਇਹੀ ਬਣਦੇ ਸੀਗੇ, ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ? ਇਹ ਪੰਜਾਬ ਚੋਂ ਆਏ ਆ, ਇਹ ਲੋਕਾਂ ਦੇ ਚੁਣੇ ਆ, ਲੋਕਾਂ ਦੇ ਹੁਣ ਚੁਣਦੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਸ਼ਾਮ ਤੱਕ ਪੇਪਰ ਵਾਪਸੀ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਕਿ ਟੋਟਲ ਕਿੰਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਜਿਹਨੇ ਜਿਹਨੇ ਵੀ ਇਲੈਕਸ਼ਨ ਲੜੀ ਹੈ, ਆਜ਼ਾਦ ਉਮੀਦਵਾਰ ਕਿੰਨੇ ਜਿਹੜੇ ਰਹਿ ਜਾਣਗੇ। ਸ਼ਾਮ ਨੂੰ ਤੁਹਾਨੂੰ ਚੋਣ ਕਮਿਸ਼ਨ ਦੀ ਜਿਹੜੀ ਲਿਸਟ ਆ ਜਾਣੀ ਹੈ ਔਰ ਤੁਸੀਂ ਦੇਖਿਓ ਕਿ ਇੰਨੇ ਉਮੀਦਵਾਰ ਇਲੈਕਸ਼ਨ ਲੜੇ, ਕਿਸੇ ਦਾ ਕੋਈ ਪੇਪਰ ਨਹੀਂ ਰੱਦ ਹੋਇਆ, ਕੁਛ ਨਹੀਂ ਹੋਇਆ ਸਾਡੇ ਹਲਕਿਆਂ ਦੇ ਵਿੱਚ। ਅਸੀਂ ਤਾਂ ਗਏ ਹੀ ਨਹੀਂ ਯਾਰ। ਅਸੀਂ ਤਾਂ ਕਿਹਾ ਦਾਖਲ ਕਰਾਓ, ਜਿੰਨੇ ਵੀ ਪਰਚੇ ਕਰਾਉਣੇ ਆ ਕਰਾਓ, ਜਿਹਦੇ ਕੋਈ ਇਤਰਾਜ਼ ਨਹੀਂ ਇੱਕ ਦੂਜੇ ਦੇ ਉੱਤੇ ਇਤਰਾਜ਼ ਲਾਓ। ਜੇ ਕਿਸੇ ਦਾ ਕੋਈ ਇਤਰਾਜ਼ ਸਹੀ ਹੋਊ ਤੇ ਆਪੇ ਰਿਟਰਨਿੰਗ ਅਫਸਰ ਨੇ ਵੇਖ ਲੈਣਾ ਕਿ ਸਹੀ ਹੈ ਕਿ ਨਹੀਂ ਸਹੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਚੌਦਾਂ ਤਰੀਕ ਤੱਕ ਇਹ ਜਿਹੜੀ ਚੋਣ ਪ੍ਰਕਿਰਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਚੋਣ ਪ੍ਰਕਿਰਿਆ ਨੂੰ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਲਾਊਗੀ। ਹਰ ਪੰਜਾਬ ਦੇ ਵਾਸੀ ਨੂੰ ਜਿਹਦੀ ਵੋਟ ਹੈ, ਉਹਨੂੰ ਵੋਟ ਪਾਉਣ ਦਾ ਪੂਰਾ ਅਧਿਕਾਰ ਹੈ, ਪੋਲਿੰਗ ਬੂਥ ਤੱਕ ਜਾਣ ਦਾ ਅਧਿਕਾਰ ਹੈ। ਪਰ ਇੱਕ ਗੱਲ ਪੱਕੀ ਹੈ ਕਿ ਜਿਹੜੇ ਬੰਦੇ ਆਪਣੀ ਆਦਤ ਅਨੁਸਾਰ, ਜਿਹੜੇ ਬੰਦੇ ਪਿਛਲੇ ਕਈ ਸਾਲਾਂ ਤੋਂ ਗੁੰਡਾਗਰਦੀ ਕਰਦੇ ਆਏ, ਸਰ ਗੁੰਡਾਗਰਦੀ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਜੇ ਉਹ ਕੋਈ ਬੜੇ ਤੋਂ ਬੜਾ ਕਾਂਗਰਸੀ ਲੀਡਰ ਹੋਵੇ, ਬੜੇ ਤੋਂ ਬੜਾ ਕੋਈ ਅਕਾਲੀ ਲੀਡਰ ਹੋਵੇ, ਗੁੰਡਾਗਰਦੀ ਨਹੀਂ ਹੋਣ ਦੇਵਾਂਗੇ। ਸ਼ਾਂਤਮਈ ਇਲੈਕਸ਼ਨ ਕਰਾ ਕੇ ਚੌਦਾਂ ਤਰੀਕ ਨੂੰ ਪੰਜਾਬ ਦੇ ਬਲਾਕ ਸੰਮਤੀ ਮੈਂਬਰ ਤੇ ਪੰਜਾਬ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆ ਉਹ ਚੋਣ ਕਰਾਂਗੇ। ਕਾਂਗਰਸੀ ਮਤ ਸਮਝਣ ਕਿ ਬੂਥਾਂ ਦੇ ਉੱਤੇ, ਪੋਲਿੰਗ ਬੂਥਾਂ ਦੇ ਉੱਤੇ ਜਾਂ ਬਾਹਰ ਉਹ ਚੌਦਾਂ ਤਰੀਕ ਨੂੰ ਕੋਈ ਗੜਬੜ ਕਰ ਲੈਣਗੇ, ਏਦਾਂ ਦੀ ਸਰ ਗੜਬੜ ਨਹੀਂ ਹੋਣੀ ਕੋਈ। ਉਹ ਧਿਆਨ ਰੱਖਣ ਕਿ ਹੁਣ ਕਾਂਗਰਸ ਤੇ ਅਕਾਲੀਆਂ ਦਾ ਰਾਜ ਨਹੀਂ, ਇਸ ਵੇਲੇ ਆਮ ਆਦਮੀ ਪਾਰਟੀ ਦਾ ਰਾਜ ਹੈ। ਤੇ ਆਮ ਆਦਮੀ ਪਾਰਟੀ ਨੇ ਕਦੀ ਕਿਸੇ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਨਹੀਂ ਕੀਤਾ, ਕੋਈ ਗੁੰਡਾਗਰਦੀ ਨਹੀਂ ਕੀਤੀ। ਹਰ ਬੰਦਾ ਆਪਣੀ ਵੋਟ ਪਾਉਂਦਾ, ਐਤਕਾ ਵੀ ਵੋਟ ਪਾਊਗੀ, ਸ਼ਾਂਤਮਈ ਢੰਗ ਨਾਲ ਵੋਟਾਂ ਪੈਣਗੀਆਂ, ਸ਼ਾਂਤਮਈ ਢੰਗ ਨਾਲ ਚੋਣ ਹੋਊਗੀ। ਜਿਹੜਾ ਜਿਹੜਾ ਬੰਦਾ ਜਿਹਦੇ ਜਿਹਦੇ ਅੱਜ ਪੇਪਰ ਰਹਿ ਜਾਣੇ ਆ, ਹਰ ਬੰਦਾ ਆਪਣੀ ਇਲੈਕਸ਼ਨ ਲੜੇ। ਕਿਸੇ ਦੀ ਇਲੈਕਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਪਾਵਾਂਗੇ। ਅਸੀਂ ਸ਼ਰੇਆਮ ਕਹਿੰਦੇ ਹਾਂ ਕਿ ਕੋਈ ਰੁਕਾਵਟ ਨਹੀਂ, ਆਓ ਸਭ ਇਲੈਕਸ਼ਨ ਲੜੋ, ਪਿੰਡਾਂ 'ਚ ਜਾਓ, ਪ੍ਰਚਾਰ ਕਰੋ। ਅਸੀਂ ਨਹੀਂ ਏਦਾਂ ਦਾ ਕੰਮ ਕਰਦੇ। ਹਰ ਬੰਦੇ ਨੂੰ ਤਿਆਰ ਹੈ ਕਿ ਤੁਸੀਂ ਇਲੈਕਸ਼ਨ ਲੜੋ ਸਰ, ਇਲੈਕਸ਼ਨ ਲੜ ਕੇ ਵੋਟਾਂ ਲਓ, ਜਿਹੜਾ ਜਿੱਤ ਗਿਆ ਜਿੱਤ ਗਿਆ, ਜਿਹੜਾ ਹਾਰ ਗਿਆ ਹਾਰ ਗਿਆ, ਪਰ ਗੁੰਡਾਗਰਦੀ ਦਾ ਆਸਰਾ ਨਹੀਂ ਲੈਣਾ, ਗੁੰਡਾਗਰਦੀ ਨਹੀਂ ਕਿਸੇ ਨੂੰ ਕਰਨ ਦੇਣੀ। ਇਹ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਚੌਦਾਂ ਤਰੀਕ ਨੂੰ ਸ਼ਾਂਤਮਈ ਢੰਗ ਦੇ ਨਾਲ, ਅਮਨ ਅਮਾਨ ਦੇ ਨਾਲ ਵੋਟਾਂ ਪਵਾਊਗੀ। ਜਿਸ ਤਰ੍ਹਾਂ ਪਹਿਲੀ ਇਹ ਪ੍ਰਕਿਰਿਆ ਕੰਪਲੀਟ ਕੀਤੀ ਹੈ, ਇਸੇ ਤਰ੍ਹਾਂ ਬਾਕੀ ਪ੍ਰਕਿਰਿਆ ਜਿਹੜੀ ਪੂਰੀ ਕੰਪਲੀਟ ਹੋਊ।
ਧਾਰੀਵਾਲ ਸਾਹਿਬ, ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਸਰ ਸ਼ਹਿਰ ਤੋਂ ਜਿਹੜੀ ਚੋਣਾਂ ਹੋਣ ਜਾ ਰਹੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਬਾਈਕਾਟ ਕਰ।
ਉਹਨਾਂ ਦੀ ਮਰਜ਼ੀ ਹੈ, ਉਹ ਉਹਨਾਂ ਦੀ ਮਰਜ਼ੀ ਆ, ਉਹਨਾਂ ਨੇ ਬਾਈਕਾਟ ਕਰਨਾ ਕਿ ਕੀ ਕਰਨਾ। ਉਮੀਦਵਾਰ ਨਹੀਂ ਲੱਭੇ ਸਰ, ਮੈਦਾਨ ਚ ਆਉਣ ਨਾ, ਬਾਈਕਾਟ ਗੱਲ ਨਹੀਂ ਕਰਦੇ ਯਾਰ।
ਬਾਈਕਾਟ ਕੋ ਰਾਹ?
ਉਹ ਕਹਿੰਦੇ ਗੁੰਡਾਗਰਦੀ ਹੋ ਰਹੀ ਹੈ, ਇਸ ਕਰਕੇ ਹੀ ਛੱਡ
ਸਰ, ਗੁੰਡਾਗਰਦੀ ਦੇ ਜਿਹੜੇ ਰਿਕਾਰਡ ਕਾਂਗਰਸੀਆਂ ਅਕਾਲੀਆਂ ਨੇ ਐਡੇ ਐਡੇ ਵੱਡੇ ਰਿਕਾਰਡ ਤੋੜੇ, ਉਹਨਾਂ ਰਿਕਾਰਡਾਂ ਦੇ ਲਾਗੇ ਤੇ ਕੋਈ ਬੰਦਾ ਵੀ ਨਹੀਂ ਜਾ ਸਕਦਾ। ਕਿੱਥੇ ਹੋਈ ਆ ਗੁੰਡਾਗਰਦੀ ਜੀ? ਦੱਸਣ। ਅੰਮ੍ਰਿਤਸਰ ਦੇ ਵਿੱਚ ਅਟਾਰੀ 'ਚ ਕਿੱਥੇ ਗੁੰਡਾਗਰਦੀ ਹੋਈ ਆ? ਜੰਡਿਆਲੇ ਗੁਰੂ ਦੇ ਵਿੱਚ ਮੇਰਾ ਕੈਬਨਿਟ ਮਿਨਿਸਟਰ ਬੈਠਾ, ਕਿੱਥੇ ਗੁੰਡਾਗਰਦੀ ਹੋਈ ਆ? ਅਜਨਾਲੇ 'ਚ ਕਿੱਥੇ ਹੋਈ ਆ? ਰਾਜਸਥਾਨ ਦੇ ਵਿੱਚ ਭਿੰਡੀ ਸੈਦਾ ਸ਼ਰੇਆਮ ਗੋਲੀਆਂ ਮਾਰ ਕੇ ਬੰਦੇ ਪੰਜ ਅਮਨਦੀਪ ਹਸਪਤਾਲ 'ਚ ਪਏ ਆ। ਬਾਬੇ ਬਕਾਲੇ 'ਚ ਕਿੱਥੇ ਗੁੰਡਾਗਰਦੀ ਹੋਈ ਆ?
ਤੇ ਡੇਰਾ ਬਾਬਾ ਨਾਨਕ ਦਾ ਸੁਖਜਿੰਦਰ ਰੰਧਾਵਾ,
ਸਰ, ਜਿਹੜਾ ਬਾਬਾ ਨਾਨਕ ਨੇ ਪਹਿਲਾਂ ਅੰਮ੍ਰਿਤਸਰ ਦੇ ਹੱਥੀ ਵਾਲਿਆਂ ਦਾ ਦੱਸੋ ਮੈਨੂੰ, ਜਿਹੜੇ ਕਹਿੰਦੇ ਕਿ ਬਾਈਕਾਟ ਕੀਤਾ, ਉਹ ਦੱਸਣ ਅੰਮ੍ਰਿਤਸਰ 'ਚ ਕਿੱਥੇ ਗੁੰਡਾਗਰਦੀ ਹੋਈ।
ਪਰ ਸੁਖਜਿੰਦਰ ਰੰਧਾਵਾ ਕਹਿ ਰਹੇ ਡੇਰਾ ਬਾਬਾ ਨਾਨਕ ਦੇ ਵਿੱਚ।
ਸਰ, ਸੁਖਜਿੰਦਰ ਰੰਧਾਵਾ ਦੱਸੇ, ਜਦੋਂ ਉਹ ਪੰਜਾਬ ਦਾ ਹੋਮ ਮਿਨਿਸਟਰ ਸੀ, ਜਦੋਂ ਉਹ ਪੰਜਾਬ ਦੇ ਵਿੱਚ ਮੰਤਰੀ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕੀ ਉਹਦੇ ਰਾਜ ਦੇ ਵਿੱਚ ਵੋਟਾਂ ਪਈਆਂ ਉੱਥੇ ਕਦੇ? ਸੁਖਜਿੰਦਰ ਰੰਧਾਵਾ ਜਵਾਬ ਦੇਵੇ।
ਅਕਾਲੀ ਦਲ ਨੇ ਵੀ ਸਰ ਪ੍ਰੈਸ
ਸੁਣੋ, ਮੈਂ ਤੇ ਇੱਕ ਗੱਲ ਤੁਹਾਨੂੰ ਕਹਿ ਰਿਹਾ ਕਿ ਝੂਠੇ ਦੋਸ਼ ਲਾਉਣੇ ਵੱਖਰੀ ਗੱਲ ਯਾਰ। ਕਿਤੇ ਕਿਤੇ ਕੋਈ ਕਿਤੇ ਕਿਤੇ ਇਹਨਾਂ ਕੋ ਕੋਈ ਹੈ, ਕੋਈ ਦੀਨਮਾਨ ਹੈ? ਮੈਂ ਤੁਹਾਨੂੰ ਕਿਹਾ, ਇਹਨਾਂ ਦੀ ਲਿਸਟ ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਸਰਪੰਚਾਂ ਪੰਚਾਂ ਦੀ ਲਿਸਟ ਬਾਹਰ ਲੱਗ ਗਈ ਸੀ, ਲੋਕਾਂ ਨੂੰ ਪਤਾ ਨਹੀਂ ਲੱਗਾ ਕੌਣ ਬਣਿਆ ਕੌਣ ਨਹੀਂ ਬਣਿਆ। ਕਿੱਦਾਂ ਲਿਸਟ ਲੱਗੂ ਸਾਡੇ ਰਾਜ ਦੇ ਵਿੱਚ? ਸਾਡੇ ਰਾਜ ਦੇ ਵਿੱਚ ਚੋਣ ਲੜ ਕੇ ਆਓ, ਸਭ ਲੜਨਾ ਹੀ ਵੀ ਲੜਾਂਗੇ ਚੋਣ। ਅਸੀਂ ਆਪਣਾ ਚਾਰ ਸਾਲ ਦਾ ਹਿਸਾਬ ਦਾਂਗੇ, ਇਹ ਆਪਣਾ ਪਚੱਤਰ ਸਾਲ ਦਾ ਹਿਸਾਬ ਦੇਣ, ਪਿਛਲੀ ਕੈਪਟਨ ਸਰਕਾਰ ਦਾ ਪੰਜ ਮਹੀਨਿਆਂ ਦਾ ਹਿਸਾਬ ਦੇਣ, ਪੰਜ ਸਾਲਾਂ ਦਾ ਹਿਸਾਬ ਦੇਣ ਕਿ ਇਹਨਾਂ ਨੇ ਕੀ ਕੀਤਾ।
ਅਕਾਲੀ ਦਲ ਵੱਲੋਂ ਵੀ ਅੱਜ ਅਜਨਾਲਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਤੁਹਾਨੂੰ ਮੁਬਾਰਕਬਾਦ ਦਿੱਤੀ ਹੈ ਕਿ ਸਾਡੇ ਕਾਗਜ਼ ਤੇ ਰੱਦ ਕਰ ਦਿੱਤੇ, ਤੁਸੀਂ ਜਿੱਤ ਦਾ ਜਸ਼ਨ।
ਸਰ, ਕਿਸੇ ਦੇ ਕਾਗਜ਼ ਨਹੀਂ ਰੱਦ ਹੋਏ ਨਾਲੇ 'ਚ? ਕਿਹਦੇ ਕਾਗਜ਼ ਰੱਦ ਹੋਇਆ ਦੱਸੋ? ਕਾਗਜ਼ ਰੱਦ ਹੋਇਆ? ਜ਼ਿਲ੍ਹਾ ਪ੍ਰੀਸ਼ਦ ਚਾਰੇ ਲੜੇ ਹੋਏ, ਚਾਰੇ ਜ਼ਿਲ੍ਹਾ ਪ੍ਰੀਸ਼ਦ ਨੇ ਨਾਲੇ ਚਾਰੇ ਲੜੇ ਅਸੀਂ। ਸਮਝੇ ਕਿ ਦੀ ਗੱਲ? ਸੰਮਤੀਆਂ ਮੇਰੇ ਖਿਆਲ ਕੋਈ ਸੱਤ ਅੱਠ ਦੇ ਜਿੱਥੇ ਇਤਰਾਜ਼ ਲੋਕਾਂ ਦੇ ਲੱਗੇ ਤੇ ਪਰਚਾ ਕੋਈ ਰੱਦ ਹੋਏ, ਬਾਕੀ ਸਾਰੀਆਂ ਤੇਤੀ ਚੌਂਤੀ ਸਾਰੀਆਂ ਲੜੇ।
ਤੇ ਸੁਖਬੀਰ ਬਾਦਲ ਫਿਰ ਵੀਡੀਓ ਵੀ, ਸੁਖਬੀਰ ਬਾਦਲ ਵੀ,
ਧਾਲੀਵਾਲ ਸਾਹਿਬ, ਤੁਹਾਡੀ ਨਜ਼ਰ 'ਚ ਜਾਂ ਖੁਫੀਆ ਰਿਪੋਰਟ ਕੋਈ ਇਹੋ ਜਿਹੀ ਹੈਗੀ ਹੈ, ਕੋਈ ਅਕਾਲੀ ਨੇਤਾ ਫਲਾ ਫਲਾ ਜਾਂ ਕਾਂਗਰਸੀ ਨੇਤਾ ਫਲਾ ਫਲਾ ਜਾਂ ਕੋਈ ਵੀ ਨੇਤਾ ਫਲਾ ਫਲਾ ਇਲੈਕਸ਼ਨ ਦੌਰਾਨ 'ਚ ਇਹੋ ਜਿਹੀ ਗੱਲਾਂ ਕਰ ਸਕਦਾ ਜਾਂ ਗੋਲੀਆਂ ਚੱਲ ਸਕਦੀਆਂ, ਇਹੋ ਜਿਹੀ ਕੋਈ ਰਿਪੋਰਟ ਤਿਆਰ ਤੁਹਾਡੇ ਵੱਲੋਂ ਜਾਂ ਤੁਹਾਡੇ ਖੁਫੀਆ ਤੰਤਰ ਸਰਕਾਰ ਵੱਲੋਂ?
ਨਹੀਂ ਜੀ, ਇਹ ਦੀ ਕੋਈ ਇੱਦਾਂ ਦੀ ਕੋਈ ਨਹੀਂ ਹੁੰਦੀ। ਇਹ ਤਾਂ ਗੱਲ ਦੇਖੋ, ਆਪਾਂ ਸਾਡੀ ਡਿਊਟੀ ਹੈ, ਅਸੀਂ ਆਪਣੇ ਇਲਾਕੇ ਦੀ ਅਗਵਾਈ ਕਰਦੇ ਹਾਂ। ਮੇਰੀ ਡਿਊਟੀ ਹੈ ਕਿ ਨਾਲੇ 'ਚ ਮੈਂ ਆਪਣੀ ਪਾਰਟੀ ਦੇ ਵਰਕਰਾਂ ਨੂੰ ਕਹਾਂ ਕਿ ਕਿਸੇ ਨੇ ਗੜਬੜ ਨਹੀਂ ਕਰਨੀ। ਇਹ ਸਾਡੀ ਡਿਊਟੀ ਆ। ਖੁਫੀਆ ਏਜੰਸੀਆਂ ਦੀ ਰਿਪੋਰਟਾਂ ਦੀ ਕੋਈ ਲੋੜ ਨਹੀਂ। ਜਿਹੜਾ ਬੰਦਾ ਹਲਕੇ ਦਾ ਐਮਐਲਏ, ਹਲਕੇ ਦਾ ਇੰਚਾਰਜ ਜਾਂ ਕਿਸੇ ਵੀ ਪਾਰਟੀ ਦਾ, ਉਹਦੀ ਡਿਊਟੀ ਆ ਕਿ ਆਪਣੇ ਵਰਕਰਾਂ ਨੂੰ ਡੱਕ ਕੇ ਰੱਖੇ। ਆ ਦੱਸੋ ਵੀ ਨਾਲੇ 'ਚ ਕਿਸੇ ਦਾ ਕੋਈ ਧੱਕਾ, ਪੁਲਿਸ ਦੇ ਕਿਸੇ ਨੂੰ ਹੱਥ ਲਾਇਆ, ਕਿਸੇ ਦੀ ਫਾਈਲ ਖੋਈ, ਕਿਸੇ ਦਾ ਕੁਛ ਕੀਤਾ, ਦੱਸੋ ਮੇਰੇ ਸਾਹਮਣੇ ਲਿਆਓ, ਦੱਸੋ।
ਪਰ ਸੁਖਬੀਰ ਬਾਦਲ ਕਹਿ ਰਿਹਾ ਕਿ ਸਰੇਆਮ, ਸੁਖਬੀਰ ਬਾਦਲ ਵੀ ਵੀਡੀਓ ਪਾ ਰਹੇ ਨੇ ਬੜੀਆਂ, ਉਹ ਕਹਿ ਰਹੇ ਨੇ ਕਿ ਸਰੇਆਮ ਦੇਖੋ ਧੱਕਾ ਮੁੱਕੀ ਹੋ ਰਹੀ ਹੈ, ਧੱਕੇ ਹੋ ਰਹੇ ਨੇ।
ਜਿਹੜੇ ਰਾਤੀ ਗੋਲੀ ਚੱਲੀ ਉਹ ਕੀ ਹੈ?
ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦੇ ਜਦੋਂ ਡਿਪਟੀ ਸੀਐਮ ਸੀਗੇ, ਕਿਹੜੀਆਂ ਗੱਲਾਂ ਕਰਦੇ ਆ? ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੀ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਵੋਟ ਕੱਟਤੀ ਪਟਿਆਲੇ ਤੋਂ। ਸੁਖਬੀਰ ਬਾਦਲ ਗੱਲਾਂ ਕਰਦਾ ਯਾਰ, ਸੁਖਬੀਰ ਬਾਦਲ ਗੱਲਾਂ ਕਰਦਾ, ਹੋਰ ਕੋਈ ਬੰਦਾ ਗੱਲਾਂ ਕਰੇ, ਇਹ ਗੱਲਾਂ ਕਰਦੇ? ਸਰ ਕੋਈ ਤੀਜਾ ਬੰਦਾ ਆ ਕੇ ਗੱਲਾਂ ਕਰੇ, ਕਾਂਗਰਸੀ ਗੱਲ ਦੀ ਗੱਲਾਂ ਕਰਦੇ, ਜਿਨ੍ਹਾਂ ਨੇ ਆਪਣੇ ਰਾਜਾਂ ਦੇ ਵਿੱਚ ਇੰਨੀ ਗੁੰਡਾਗਰਦੀ, ਇੰਨੀ ਨੇਰਗਰਦੀ ਕੀਤੀ ਹੈ, ਉਹ ਹੁਣ ਲੋਕਾਂ ਨੂੰ ਸਬਕ ਦਿੰਦੇ ਆ। ਸਰ ਨਹੀਂ ਹੋਣ ਦੇਵਾਂਗੇ, ਗੁੰਡਾਗਰਦੀ ਨਹੀਂ ਹੋਣ ਦੇਵਾਂਗੇ। ਸਰ ਕੋਈ ਵੀ ਅਮਨ ਕਾਨੂੰਨ ਨੂੰ ਜਿਹੜਾ ਤੋੜੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਹਰ ਪੰਜਾਬੀ ਨੂੰ ਇਸ ਗੱਲ ਦੀ ਹੱਕ ਹੈ ਕਿ ਉਹ ਜਾ ਕੇ ਵੋਟ ਪਾਵੇ, ਆਪਣੀ ਮਰਜ਼ੀ ਦਾ ਬਲਾਕ ਸੰਮਤੀ ਮੈਂਬਰ ਚੁਣੇ, ਆਪਣੀ ਮਰਜ਼ੀ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਚੁਣੇ। ਹਰ ਪੰਜਾਬੀ ਨੂੰ ਅਧਿਕਾਰ ਹੈ। ਇਸ ਕਰਕੇ ਸਰ ਨਾ ਗੁੰਡਾਗਰਦੀ ਅੱਜ ਤੱਕ ਕਿਸੇ ਨੇ ਕੀਤੀ ਹੈ, ਨਾ ਚੌਦਾਂ ਤੱਕ ਜਿਹੜੀ ਕਰ ਦਿਆਂਗੇ। ਮੈਂ ਬਸ ਤੁਹਾਨੂੰ ਇਹ ਕਹਿਣਾ।
ਠੀਕ ਹੈ, ਧੰਨਵਾਦ।
ਓਕੇ।